ਲਓ ਵੀ ਸੱਜਣੋ, ਬਾਈ ਮਨਿੰਦਰ ਕੋਲੇ ਪਹੁੰਚਿਆ ਪਿੰਡ ਲੰਡੇ ਰੋਡੇ। ਦੋਸਤੋ, ਟੌਪ ਦੀ ਜਰਸੀ ਲੈ ਕੇ ਆਇਆ ਬਾਈ ਅੱਜ, ਪੰਜਾਬ ਵਾਲੀ, ਵੱਡੇ ਕੱਦ ਕਾਠ ਵਾਲੀ ਤੇ ਤਾਜ਼ੀ ਸੂਈ ਹੈ ਸੱਜਣੋ। ਪੂਰੀ ਜਾਣਕਾਰੀ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਸੱਜਣੋ ਆਪਣੇ Sukhraj dairy farm channel ਨੂੰ ਹਜੇ ਤਾਈਂ ਸਬਸਕ੍ਰਾਈਬ ਨਹੀਂ ਕੀਤਾ ਦੋਸਤੋ, ਉਹਨਾਂ ਵੀਰਾਂ ਨੂੰ ਬੇਨਤੀ ਹੈ, ਰਿਕਵੈਸਟ ਆ ਵੀ ਆਪਣੇ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਕਰ ਲਿਓ ਜੇ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ ਜੇ। ਮਗਰ ਵੀ ਦੋਸਤੋ ਵੱਛੀ ਹੈ ਇਹਦੀ ਪ੍ਰੋਪਰ ਜਾਣੀ ਬਾਈ ਬਾਈ ਤੋਂ ਲੈਨੇ ਆ ਜਾਣਕਾਰੀ ਦੋਸਤੋ, ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਰਾਤ ਦੀ ਸੂਈ ਆ ਦੋਸਤੋ ਤੇ ਮਗਰ ਵੱਛੀ ਵੀ ਦੋਸਤੋ ਨਗੀਨਾ ਹੀ ਆ ਜਰਸੀ ਦੀ, ਦੋ ਨਾਗ ਹੀ ਸਮਝੋ ਸੱਜਣੋ। ਤੇ ਆਓ ਫਿਰ ਬਾਈ, ਆਓ ਕਰਾ ਦੱਸੀਏ ਇਹਦੇ ਜਾਣਕਾਰੀ ਦਰਸ਼ਕਾਂ ਨੂੰ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਠਾਕ?
ਹਾਂਜੀ, ਠੀਕ ਠਾਕ।
ਅੱਜ ਫਿਰ ਇਹ ਕਿੱਧਰੋਂ ਪੱਟ ਲਿਆਂਦਾ ਬਾਈ ਨਗੀਨਾ?
ਬਸ ਆਈ ਬਈ ਤੁਰਦੇ ਹਾਂ।
ਅੱਛਾ, ਐਡੇ ਕੱਦ ਕਾਠ ਵਾਲੀ ਜਰਸੀ ਵਿਰਲੀ ਬਹੁਤ ਮਿਲਦੀ ਹੈ।
ਹਾਂ, ਬਹੁਤ ਵਿਰਲੀ ਮਿਲਦੀ ਬਈ, ਬਹੁਤ ਘੱਟ।
ਹਾਂ, ਠੀਕ ਆ। ਤੇ ਕਦੋਂ ਸੂਪੀ ਬਾਈ ਫਿਰ ਇਹ?
ਇਹ ਨਾ ਬਾਈ ਯਾਰ ਦਿਨ ਤਾਂ ਪਏ ਸੀ ਪੰਜ ਚਾਰ, ਇਹ ਓਪਰਾ ਕਰਕੇ ਨਾ ਬਾਲੇ ਉਹਨਾਂ ਦੀ ਘਰ ਦੀ ਬਾਲੀ ਰੱਖੀ ਸੀਗੀ, ਜਾਣੀ ਕਿ ਵੱਛੀ ਪਾਲੀ ਸੀ ਉਹਨਾਂ ਨੇ, ਤੇ ਓਪਰਾ ਕਰਕੇ ਸੂਪੀ ਆ ਇਹ ਰਾਤ
ਹਾਂਜੀ। ਅੱਛਾ ਅੱਛਾ, ਓਪਰਾ ਕਰਕੇ ਸੂਪੀ ਆ ਤੇ ਗੱਡੀ ਤੇ ਚੜਨੇ ਚੁੜਨੇ ਕਰਕੇ ਵੀ ਫਰਕ ਫਰਕ ਪੈ ਜਾਂਦਾ ਬਾਕੀ।
ਚੜਨ ਕਰਕੇ ਸੂਪੀ। ਹਾਂ, ਉਹ ਫਰਕ ਪੈ ਗਿਆ।
ਤੇ ਠੀਕ ਆ, ਜੇਰ ਜੂਰ ਓਕੇ ਆ ਬਾਈ?
ਜੇਰ ਜੂਰ ਕੰਪਲੀਟ ਆ ਆਪਣੀ, ਉਹ ਵੀ ਰੱਖੀ ਪਈ ਆ, ਮੰਨ ਕੇ ਰਾਤ ਰਾਤ ਤਿੰਨ ਕੁ ਵਜੇ ਜੇਰ ਪਈ ਆ।
ਠੀਕ ਆ। ਰਾਤ ਤਿੰਨ ਵਜੇ ਜੇਰ ਪੈ ਗਈ ਤੇ ਸੂਈ ਕਿੰਨੇ ਵਜੇ ਸੀ ਬਾਈ?
ਇਹ ਸੂਪੀ ਸੀ ਰਾਤ ਬਈ, ਅਮ, ਤਕਰੀਬਨ ਹੋਊਗਾ ਸੱਤ ਅੱਠ ਦਾ ਟਾਈਮ ਜੀ।
ਸੱਤ ਅੱਠ ਦਾ।
ਹਾਂਜੀ
ਠੀਕ ਆ। ਲਓ ਵੀ ਸੱਜਣੋ, ਜੇਰ ਵੀ ਪੈ ਗਈ ਹੈ। ਥਣ ਹਵਾਨਾ ਤੁਹਾਨੂੰ ਵਿਖਾ ਦਿੰਨੇ ਆ, ਰੂਹ ਖੁਸ਼ ਹੁੰਦੀ ਉਹ ਵੇਖ ਕੇ। ਵੇਖ ਸਕਦੇ ਆ ਕੱਦ ਕਾਠ ਦੋਸਤੋ, ਪੂਰਾ ਵੱਡੇ ਕੱਦ ਕਾਠ ਦੇ ਵਿੱਚ ਆ ਜਰਸੀ, ਜਿਹੜੀ ਕਿ ਬਹੁਤ ਵਿਰਲੀ ਥਿਆਉਂਦੀ ਹੈ ਦੋਸਤੋ, ਪੰਜਾਬ ਵਾਲੀ ਜਰਸੀ ਐਡੇ ਕੱਦ ਕਾਠ ਦੇ ਵਿੱਚ। ਥਣਾਂ ਦੀ ਸਾਈਜ਼ ਦੀ ਗੱਲ ਕਰੀਏ ਦੋਸਤੋ, ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ। ਬਾਕੀ ਦੋਸਤੋ ਬਾਈ ਨੇ ਦੁੱਧ ਜਿਹੜਾ ਸੁਬਾਹ ਚਵਾਈ ਕਰਤੀ, ਸਾਰਾ ਦੁੱਧ ਕੱਢਿਆ ਹੋਇਆ।
ਹਾਂ, ਆਪਾਂ ਨਾ ਕੋਈ ਮੰਨ ਕੇ ਛੱਡਿਆ ਨਹੀਂ ਆ। ਮੰਨ ਕੇ ਸਾਢੇ ਕੁ ਸੱਤ ਵਜੇ ਨਾ ਪਹਿਲਾਂ ਤਾਂ ਜੇ ਰੁਪਈਏ ਦਾ ਵੱਛੀ ਚੰਗਾ ਸੀ, ਮੁੜ ਕੇ ਸਾਢੇ ਕੁ ਸੱਤ ਵਜੇ ਮੈਂ ਚੋਤੀ ਆ।
ਹਾਂਜੀ। ਅੱਛਾ, ਕਿੰਨਾ ਕੁ ਦੁੱਧ ਕੱਢਤਾ?
ਅਹ ਸਾਢੇ ਕੁ ਪੰਜ ਕਿਲੋ ਮੈਂ ਬੋਲਾ ਕੱਢਤਾ ਸੀਗਾ।
ਸਾਢੇ ਪੰਜ ਕਿਲੋ ਦੁੱਧ ਕੱਢਤਾ ਸੀ।
ਹਾਂ, ਕੱਢਤਾ ਸੀ।
ਠੀਕ ਆ। ਲਓ ਵੀ ਸੱਜਣੋ, ਸਾਢੇ ਪੰਜ ਕਿਲੋ ਬਾਕੀ ਵੱਛੀ ਵੀ ਚੰਗਾਤੀ ਸੀ ਤੇ ਸਾਢੇ ਪੰਜ ਕਿਲੋ ਬਾਈ ਦੱਸਦਾ ਬੋਲਾ ਕੱਢਤਾ ਸੀਗਾ। ਤੇ ਥਣਾਂ ਦਾ ਸਾਈਜ਼ ਹੈ ਵੇਖੋ ਦੋਸਤੋ, ਪੂਰਾ ਮੁੱਠੀ ਚਵਾਈ ਵਾਲਾ ਥਣ ਆ ਤੇ ਹਵਾਨਾ ਖਾਲੀ ਕਰਕੇ ਦੋਸਤੋ ਥੋੜਾ ਜਿਹਾ ਥਣ ਨੇੜੇ ਲੱਗਦਾ ਇਸ ਕਰਕੇ। ਤੇ ਹਵਾਨੇ ਦੇ ਉੱਤੇ ਨਾੜਾਂ ਵੇਖੋਗੇ ਦੋਸਤੋ, ਨਾੜਾਂ ਦਾ ਪੂਰਾ ਗੁੱਛਾ ਵੱਜਿਆ ਹੋਇਆ।
ਚਵਾਈ ਚੂਈ ਇੱਕ ਨੰਬਰ ਲੱਗੀ
ਦੁੱਧ ਵਾਲੀ ਚੀਜ਼ ਦਾ ਦੋਸਤੋ ਇੱਥੋਂ ਹੀ ਪਤਾ ਲੱਗ ਜਾਂਦਾ। ਤੇ ਮਿਲਕ ਵੇਨ ਦੀ ਨਿਗਾਹ ਮਾਰ ਲਓ। ਹਵਾਨੇ ਦੀ ਜਿਹੜੀ ਤਿਆਰੀ ਆ ਦੋਸਤੋ, ਬਾਈ ਦੇ ਕੋਲੇ ਵੀਡੀਓ ਵੀ ਆ ਤੇ ਬਹੁਤ ਘੈਂਟ ਗੱਲਬਾਤ ਸੀ ਸੱਜਣੋ, ਜੋ ਸੂੰਦੀ ਦੀ ਬਾਈ ਨੇ ਵੀਡੀਓ ਆਪਾਂ ਨੂੰ ਵਿਖਾਈ। ਤੇ ਆ ਕੇ ਦੋਸਤੋ ਤੁਸੀਂ ਸ਼ਾਮ ਤਾਈਂ ਵੇਖੋਗੇ, ਪੂਰੀ ਤਿਆਰੀ ਬਣਾ ਜਾਣੀ ਹੈ। ਵੈੜ ਨੇ ਹਵਾਨਾ ਬਹੁਤ ਵੱਡਾ ਤਿਆਰ ਕਰਦੀ ਆ ਤੇ ਦੁੱਧ ਕੱਢੇ ਕਰਕੇ ਦੋਸਤੋ ਥੋੜਾ ਜਿਹਾ ਹਵਾਨਾ ਖਾਲੀ ਜਿਹਾ ਲੱਗਦਾ। ਬਾਕੀ ਹਜੇ ਭਲੂਣ ਦੇ ਵਿੱਚ ਆ, ਭਲੂਣ ਕੱਢ ਗਈ ਤਾਂ ਦੋਸਤੋ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ ਦੋਸਤੋ, ਭਲੂਣ ਕਰਕੇ ਥੋੜਾ ਜਿਹਾ ਇੱਕ ਪਾਸੇ।
ਵੱਧ ਦਿਖਾਉਂਦੀ ਆ ਹਵਾਨਾ।
ਠੰਡੀ ਸੀਲ ਆ ਬਈ।
ਬਾਕੀ ਠੰਡੀ ਸੀਲ ਦੀ ਗੱਲ ਕਰੀਏ ਤਾਂ ਦੋਸਤੋ ਵੈਸੇ ਹੁੰਦੀਆਂ ਹੀ ਇਹ ਠੰਡੀਆਂ, ਤੇ ਪਰ ਵੇਖ ਸਕਦੇ ਆ ਬਾਈ ਹੱਥ ਮਾਰ ਰਿਹਾ। ਤੇ ਫੇਸ ਬਿਊਟੀ ਦੀ ਗੱਲ ਕਰੀਏ ਤਾਂ ਦੋਸਤੋ ਵੇਖ ਸਕਦੇ ਆ।
ਬਾਕੀ ਹਿਮਾਚਲ ਵਾਲੀਆਂ ਤਾਂ ਬਹੁਤ ਮਿਲ ਜਾਂਦੀਆਂ, ਪਰ ਆਹ ਚੀਜ਼ ਘੱਟ ਮਿਲਦੀ ਹੈ ਜੀ।
ਸਹੀ ਗੱਲ ਆ ਬਾਈ, ਹਿਮਾਚਲ ਵਾਲੀਆਂ ਵਾਕਈ ਬਹੁਤ।
ਬਾਕੀ ਇਹਨੇ ਪਹਿਲੇ ਸੂਏ ਨਾ ਜੀ ਸੋਲਾਂ ਸਤਾਰਾਂ ਕਿਲੋ ਦੁੱਧ ਦਿੱਤਾ ਤੇ ਪੰਜਾਹ ਜ਼ੀਰੋ ਬਾਹਠ ਦਾ ਇੰਪੋਰਟਡ ਵੱਛੇ ਵਾਲਾ ਟੀਕਾ, ਉਹ ਤੇ ਵੱਛੀ ਆ ਮਗਰ ਇਹਦੀ।
ਅੱਛਾ, ਵੱਛੀ ਮਗਰ ਆ। ਪੰਜਾਹ ਜ਼ੀਰੋ
ਪੰਜਾਹ ਜ਼ੀਰੋ ਬਾਹਠ ਦਾ ਜੀ।
ਪੰਜਾਹ ਜ਼ੀਰੋ ਬਾਹਠ, ਠੀਕ ਆ।
ਹਾਂਜੀ।
ਲਓ ਵੀ ਸੱਜਣੋ, ਪ੍ਰੋਪਰ ਜਾਣਕਾਰੀ ਆ ਬਾਈ ਕੋਲੇ, ਤੇ ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੇ ਜਿਹੜਾ ਨੰਬਰ ਆ ਬਾਈ ਤੋਂ ਵੀ ਆਪਾਂ ਪੁੱਛ ਲਾਂਗੇ ਕੀ ਨੰਬਰ ਆ ਬਾਈ ਦਾ। ਪਿੰਡ ਲੰਡੇ ਰੋਡੇ ਤੇ ਬਾਈ ਦਾ ਨਾਂ ਹੈਗਾ ਸੱਜਣੋ ਮਨਿੰਦਰ। ਤੇ ਵੇਖ ਸਕਦੇ ਆ ਥਣ ਹਵਾਨਾ ਮਗਰਲੇ ਪਾਸੋਂ, ਜੱਜਮੈਂਟ ਲਾ ਦਿਓ ਦੋਸਤੋ। ਸੁਬਾਹ ਗਿਆਰਾਂ ਕੁ ਦਾ ਟਾਈਮ ਆ ਸੱਜਣੋ, ਤੇ ਉਸ ਢੰਗ ਨਾਲ ਦੀ ਕਰ ਲਓ ਜੇ ਜੱਜਮੈਂਟ। ਚਵਾਈ ਕੀਤੀ ਹੋਈ ਆ, ਪੰਜ ਸਾਢੇ ਪੰਜ ਕਿਲੋ ਬੌਲਾ ਕੱਢਿਆ ਤੇ ਬਾਕੀ ਵੱਛੀ ਦੋਸਤੋ ਬਾਈ ਨੇ ਰਜਾਤੀ ਸੀ, ਤੇ ਵੱਛੀ ਵੀ ਤੁਹਾਨੂੰ ਵਿਖਾਵਾਂਗੇ। ਬਾਈ ਇੱਕ ਤਾਂ ਆਪਣਾ ਨੰਬਰ ਦੱਸ ਦਿਓ ਤੇ ਇੱਕ ਮੁੱਲ ਕੀ ਕਰਾਂਗੇ ਇਹਦਾ ਫਿਰ?
ਨੰਬਰ ਆਪਣਾ ਫੋਨ ਨੰਬਰ ਹੈਗਾ ਜੀ ਬਾਹਠ ਅੱਠ ਸੌ ਬੱਤੀ ਉਨੱਤੀ ਚਾਰ ਸਤਵੰਜਾ ਜੀ।
ਬਾਹਠ ਅੱਠ ਸੌ ਬੱਤੀ ਉਨੱਤੀ ਚਾਰ ਸਤਵੰਜਾ, ਠੀਕ ਆ।
ਹਾਂਜੀ।
ਤੇ ਰੇਟ ਕੀ ਕਰਾਂਗੇ ਬਾਈ ਆਪਾਂ?
ਰੇਟ ਆਪਾਂ ਹੀ ਭਲਾਉਣ ਦੀ ਲੋਕ ਤਾਂ ਵੈਸੇ ਪੰਜਾਬ ਵਾਲੇ ਲੱਖ ਸਵਾ ਲੱਖ ਕਰੀ ਜਾਂਦੇ ਨੇ, ਵੀ ਆਪਾਂ ਲੈਣ ਦੇਣ ਵਾਲਾ ਪਚਾਸੀ ਹਜ਼ਾਰ ਰੁਪਏ ਚ ਦੇਵਾਂਗੇ।
ਪਚਾਸੀ ਹਜ਼ਾਰ ਦੀ, ਮੌਕੇ ਤੇ ਮਾਨਤਾਨ।
ਹਾਂਜੀ। ਮੌਕੇ ਤੇ ਜਿਹੜਾ ਦੂਰੋਂ ਆਊਗਾ ਮਾਣ ਤਾਨ ਕਰ ਦਾਂਗੇ ਉਹ ਹਿਸਾਬ ਨਾਲ।
ਲਓ ਵੀ ਸੱਜਣੋ, ਮਾਨਤਾਨ ਤੁਹਾਡਾ ਹੋ ਜਾਊਗਾ ਜੇ ਮੌਕੇ ਤੇ ਤੁਹਾਨੂੰ ਜੱਚਦੀ ਹੈ ਤਾਂ। ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲੂਗਾ। ਬਾਕੀ ਜੇਰ ਜਿਹੜੀ ਆ ਦੋਸਤੋ ਵਿਖਾ ਦਿੰਨੇ ਆ ਤੁਹਾਨੂੰ। ਆ ਬਾਈ ਬੱਠਲ 'ਚ ਸਾਂਭੀ ਬੈਠਾ, ਵੇਖ ਸਕਦੇ ਆ। ਤੇ ਵੱਛੀ
ਬਾਕੀ ਵੀਹ ਕਿਲੋ ਦੁੱਧ ਦੀ ਆਪਾਂ ਗਾਰੰਟੀ ਕਰਕੇ ਦੇ ਦਾਂਗੇ ਜੀ।
ਵੀਹ ਕਿਲੋ ਗਾਰੰਟੀ ਕਰਕੇ ਦੇ ਦਾਂਗੇ। ਵੱਛੀ ਬਾਈ ਖੜੀ ਕਰੀ, ਵੱਛੀ ਵਿਖਾ ਦਈਏ ਦਰਸ਼ਕਾਂ ਨੂੰ। ਦੋ ਨਾਗ ਹੀ ਆ ਸੱਜਣੋ, ਜਨਮ ਦੋਸਤੋ ਰਾਤ ਦਾ ਲਿਆ ਹੋਇਆ ਤੇ ਚੰਗੇ ਕੱਦ ਕਾਠ ਵਾਲੀ ਜਰਸੀ ਇਹ ਵੀ ਦੋਸਤੋ ਬਹੁਤ ਸੋਹਣੀ ਤਿਆਰ ਹੋ ਜਾਣੀ ਹੈ ਜੇ ਕੋਈ ਵੀਰ ਚੰਗੀ ਸਾਂਭਦਾ। ਵੇਖ ਸਕਦੇ ਆ, ਬਿਲਕੁਲ ਜਮਾਂ ਨਿੱਕਾ ਕੰਨ ਆ ਦੋਸਤੋ, ਵੇਖ ਸਕਦੇ ਆ। ਅੱਖਾਂ ਜਿਹੜੀਆਂ ਬਾਹਰ ਨੂੰ ਉੱਭਰੀਆਂ ਹੋਈਆਂ ਜਰਸੀ ਵਾਂਗੂ ਦੋਸਤੋ। ਬਹੁਤ ਸੋਹਣੀ ਵੱਛੀ ਆ ਦੋਸਤੋ। ਜੇ ਦੋਸਤੋ ਤੁਹਾਨੂੰ ਇਹ ਵਹਿੜ ਪਸੰਦ ਹੋਵੇ, ਬਾਈ ਨੂੰ ਕਾਲ ਕਰ ਲਿਓ। ਬਾਈ ਦਾ ਨੰਬਰ ਦੋਸਤੋ ਸਕਰੀਨ ਦੇ ਉੱਪਰਲੇ ਪਾਸੇ ਚੱਲੂਗਾ। ਜਿਸ ਕਿਸੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਤੇ ਕਾਲ ਕਰਕੇ ਸਾਡੇ ਨਾਲ ਸੰਪਰਕ ਕਰ ਲਿਓ ਜੀ। ਵੀਡੀਓ ਵੇਖਣ ਲਈ ਧੰਨਵਾਦ ਦੋਸਤੋ।